ਕਿਤੋਂ ਵੀ ਟੱਚਿੰਗ ਵੀ ਹੋਈ ਟਰੈਕਟਰ ਨੂੰ, ਤਾਂ ਟਰੈਕਟਰ ਬਿਨਾਂ ਪੈਸਿਆਂ ਤੋਂ ਦੇਣ ਦੀ ਗਾਰੰਟੀ ਦਊਂਗਾ ਰਿਟਰਨ ਦੇ ਵਿੱਚ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਟਰੈਕਟਰ ਲੈ ਕੇ ਆ ਗਏ ਜੀ, ਸਵਰਾਜ 855 3 ਸਪੀਡ, ਠੀਕ ਹੈ ਜੀ। ਆਪਾਂ ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਦੇਣੀ ਹੈ, ਕਿਹੜਾ ਮਾਡਲ ਹੈ, ਕੀ ਰੇਟ ਹੈ, ਠੀਕ ਹੈ ਜੀ, ਕਿੰਨਾ ਚੱਲਿਆ ਵਾ। ਤਾਂ ਵੀਰਾਂ ਨੂੰ ਬੇਨਤੀ ਹੈ, ਵੀਡੀਓ ਪੂਰੀ ਦੇਖਿਓ। ਤੇ ਆਪਣੇ ਨਾਲ ਆ ਵੀਡੀਓ 'ਚ ਮੇਰਾ ਛੋਟਾ ਵੀਰ ਕਰਨਵੀਰ। ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰ? ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ।
ਤੇ ਥੋੜਾ ਉੱਚੀ ਰੱਖੀ ਵੀਰੇ ਆਵਾਜ਼।
ਉੱਚੀ ਹੋਇਆ ਜੀ ਅੱਜ।
ਹਾਂ, ਤੇ ਹੁਣ ਆਪਾਂ ਨੇ ਵੀਰ ਨੂੰ ਹਰੇਕ ਵੀਡੀਓ 'ਚ ਲੈ ਕਰਨਾ ਬਾਈ, ਜਾਣਕਾਰੀ ਆਪਾਂ ਇਹ ਤੋਂ ਹੀ ਲਿਆ ਕਰਨੀ, ਕਿਉਂਕਿ ਹੁਣ ਕੰਮ ਗਾਹਾਂ ਗਾਹਾਂ ਨਹੀਂ ਸਾਂਭਣਾ, ਠੀਕ ਹੈ।
ਕੋਈ ਨਹੀਂ ਬਾਈ।
ਤੇ ਜਸ਼ਨ ਵੀਰੇ, ਟਰੈਕਟਰ ਦਿਖਾ ਕੋਲੋਂ ਆ ਕੇ ਬਾਈ,
ਦਿਖਾ ਬਾਈ ਟਰੈਕਟਰ।
ਚੰਗੀ ਤਰ੍ਹਾਂ ਦਿਖਾ। ਆਪਾਂ ਤੁਹਾਨੂੰ ਵੀਡੀਓ ਥੋੜੀ ਲੰਬੀ ਜ਼ਰੂਰ ਬਣਾਉਣੀ ਆ, ਵੀਡੀਓ ਮੈਂ ਤਸੱਲੀ ਪੂਰੀ ਕਰਾਉਣੀ ਆ ਵੀ ਕੋਈ ਆ ਕੇ ਆਏ ਨਾ ਕਹੇ ਵੀ ਤੁਸੀਂ ਵੀਡੀਓ 'ਚ ਬਾਈ ਦਿਖਾਇਆ ਨਹੀਂ, ਠੀਕ ਆ। ਓਰੀਜਨਲ ਦੀ 101% ਗਾਰੰਟੀ ਹੋਊਗੀ। ਕੋਈ ਮੇਰਾ ਵੀਰ ਆ ਕੇ ਸਾਬਤ ਕਰ ਦੇਵੇ ਵੀ ਟਰੈਕਟਰ ਨੂੰ ਕਿਤੇ ਰੰਗ ਪੇਂਟ ਹੈ ਜਾਂ ਕਿਤੇ ਕਲਮ ਹੈ, ਠੀਕ ਹੈ, ਤਾਂ ਬਾਈ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ, ਲਿਖ ਕੇ ਦੇਵਾਂਗੇ ਓਰੀਜਨਲ ਦੀ ਗਾਰੰਟੀ, ਠੀਕ ਹੈ ਜੀ। ਟਰੈਕਟਰ 250 ਘੰਟੇ ਜਸ਼ਨ ਵੀਰੇ ਓਰੀਜਨਲ ਚੱਲਿਆ ਵਾ। ਟਾਇਰਾਂ ਦੀ ਕੰਡੀਸ਼ਨ 95 ਪੈਸੇ ਪਈ ਆ। ਰਿੰਮਾਂ ਦਾ ਰੰਗ ਦਿਖਾ ਚੰਗੀ ਤਰ੍ਹਾਂ।
ਚੱਲੇ ਨਹੀਂ ਟਰੈਕਟਰ ਇਹ।
ਨਹੀਂ ਚੱਲਿਆ ਵਾ ਹੈਗਾ ਵੀਰੇ 250 ਘੰਟੇ।
ਇੰਨਾ ਹੀ ਚੱਲਿਆ।
ਹਾਂ ਹਾਂ, ਠੀਕ ਹੈ ਵੀਰੇ। ਪਿੱਛੋਂ ਦਿਖਾ ਦੇ ਵੀਰੇ, ਮਗਰਾੜ ਦਿਖਾ ਜਨ ਵੀਰੇ ਚੰਗੀ ਤਰ੍ਹਾਂ ਸਾਰੇ ਐਨ ਆ, ਪਿੱਛੇ ਉੱਪਰ ਛੱਤਾਂ ਚੰਗੀ ਤਰ੍ਹਾਂ, ਕੋਈ ਸਿੰਗਲ ਸਕ੍ਰੈਚ ਵੀ ਨਹੀਂ ਹੈਗਾ ਮਗਰਾੜ ਨੂੰ। ਇੱਧਰਲਾ ਵੀ ਦਿਖਾ ਵੀਰੇ ਸਾਰਾ, ਥੱਲੇ ਤੇ ਅੰਦਰ ਦੇ ਵਿੱਚ ਤੇ ਸਾਰਾ ਕੁਝ ਦਿਖਾ, ਠੀਕ ਹੈ ਜੀ। ਲੋ ਜੀ, ਇੱਧਰੋਂ ਦਿਖਾ ਦੇ, ਠੀਕ ਹੈ ਜੀ। ਆਲਾ ਰਿਮ ਦਿਖਾ ਭਾਈ ਬਣ ਕੇ ਚੰਗੀ ਤਰ੍ਹਾਂ ਐਨ, ਠੀਕ ਹੈ ਜੀ। ਪੈਦਾਨਾਂ ਦਾ ਰੰਗ ਦਿਖਾ ਦੇ ਵੀਰੇ, ਪੈਡਲਾਂ ਦਾ ਰੰਗ ਦਿਖਾ ਦੇ, ਠੀਕ ਹੈ ਜੀ। ਤੇ ਮਿੱਟੀ ਮੁੱਟੀ ਜ਼ਰੂਰ ਲੱਗੀ ਹੋਈ ਹੈ, ਟਰੈਕਟਰ ਧੋਤਾ ਵੀ ਨਹੀਂ ਹੈਗਾ ਬਾਈ। ਕਲੱਚ ਦਿਖਾ ਦੇ ਵੀਰੇ ਜਸ਼ਨ ਵੀਰੇ ਚੰਗੀ ਤਰ੍ਹਾਂ, ਠੀਕ ਹੈ। ਨਟ ਨੁਟ ਸਾਰੇ, ਘੁਮਾਉਣ ਦੀ ਲੋੜ ਨਹੀਂ ਹੁੰਦੀ ਵੀਰੇ, ਬਸ ਵੀਰੇ ਸਿੱਧਾ ਹੀ ਦਿਖਾ ਦੇ। ਇੱਧਰ ਦਿਖਾ ਦੇ ਵੀਰੇ ਨੋਜ਼ਲਾਂ ਨੂਜ਼ਲਾਂ ਸਾਰੀਆਂ ਚੰਗੀ ਤਰ੍ਹਾਂ,
ਲਾ ਵੀ ਦਿਖਾ ਵੀਰ ਉੱਪਰੇ ਸ਼ੋ ਚੱਕ ਕੇ ਇਹਦੀ।
ਠੀਕ ਹੈ ਜੀ। ਕਿ ਵੀਰੇ ਆਪਣੇ ਨਾਲ ਦੂਰ ਦੇ ਵੀਰ ਬਹੁਤ ਜੁੜੇ ਹੋਏ ਆ। ਸਾਰਾ ਬਾਈ A to Z ਟੈਪਟਾਂ ਦਾ, ਹੈੱਡ ਦਾ, ਠੀਕ ਹੈ ਜੀ। ਕਿਤੇ ਚਾਬੀ ਨਹੀਂ ਹੈਗੀ, ਸਿਰਫ ਟਰੈਕਟਰ ਦੀ ਇੱਕੋ ਸਰਵਿਸ ਹੋਈ ਹੋਈ ਹੈ, ਠੀਕ ਹੈ ਜੀ। ਬਾਕੀ ਦਾ ਟਰੈਕਟਰ ਸਾਰਾ ਕੰਪਨੀ ਰਿਕਾਰਡ ਆ। ਟਾਇਰਾਂ ਦੀ ਕੰਡੀਸ਼ਨ ਬਾਈ 90 ਤੋਂ ਉੱਪਰ ਹੀ ਆ, ਠੀਕ ਹੈ ਜੀ, ਪਰ ਤੁਸੀਂ 90 ਮੰਨ ਲਓ, 90 ਪੈਸੇ ਤੋਂ ਉੱਪਰ ਕੰਡੀਸ਼ਨ ਆ ਟਰੈਕਟਰ ਦੀ।
90 ਪੈਸੇ।
3 ਸਪੀਡ ਦੇ ਵਿੱਚ ਆ, 16 ਦੇ ਟਾਇਰ ਆ, ਮੁਰਲੇ 750 ਦੇ ਆ, ਸਾਈਡ ਗੇਅਰ ਆ।
ਸਾਈਡ ਗੇਅਰ ਹੈ ਜੀ।
ਇੱਕ ਗੱਲ ਹੋਰ ਛੋਟੀ ਜਿਹੀ ਦੱਸਣੀ ਆਪਾਂ ਨੇ, ਇਹ ਟਰੈਕਟਰ ਨੰਬਰ HR ਆ ਬਾਈ, ਆਪਾਂ ਨੇ ਟਰੈਕਟਰ ਦੂਰੋਂ ਲੈ ਕੇ ਆਂਦਾ ਇਹ, ਇਹਦਾ ਜਿੰਨਾ ਵੀ ਨੰਬਰ ਪੰਜਾਬ ਦਾ ਕਰਾਉਣ ਦਾ ਖਰਚਾ ਹੋਇਆ, 5000 ਆਵੇ, 10,000 ਆਵੇ, ਉਹ ਸਾਡਾ ਹੋਊਗਾ। ਜਿੱਥੇ ਦਾ ਵੀ ਆਪਣਾ ਵੀਰ ਟਰੈਕਟਰ ਲਊਗਾ, ਆਪਾਂ ਉੱਥੋਂ ਦੀ NOC ਲੈ ਕੇ ਟਰੈਕਟਰ ਉਹਦੇ ਨਾਮ ਕਰਵਾ ਦਾਂਗੇ, ਠੀਕ ਹੈ ਜੀ। ਜਿਹੜਾ ਨਾਮ ਕਰਾਉਣ ਦਾ ਖਰਚਾ ਹੋਊਗਾ 10-12 ਹਜ਼ਾਰ ਰੁਪਇਆ, ਉਹ ਗਾਹਕ ਦਾ ਹੋਊਗਾ ਬਾਈ। ਜਿਹੜਾ ਨੰਬਰ ਚੇਂਜ ਕਰਾਉਣ ਦਾ ਖਰਚਾ ਹੋਊਗਾ, ਉਹ ਸਾਡਾ ਹੋਊਗਾ, ਠੀਕ ਹੈ ਵੀਰੇ?
ਠੀਕ ਹੈ।
ਇਹ ਆਪਾਂ ਨੇ ਗੱਲ ਪਹਿਲਾਂ ਕਲੀਅਰ ਕਰ ਦੇਣੀ ਆ, ਠੀਕ ਹੈ ਜੀ। ਇਹ ਟਰੈਕਟਰ ਵੀਰ ਕੋਲ ਖੜਾ ਹੀ ਸੀਗਾ ਤਕਰੀਬਨ, ਬਾਈ ਆਪਣੇ ਨਾਲ ਥੋੜਾ ਬਹੁਤਾ ਜੁੜਿਆ ਵਾ ਸੀਗਾ, ਚਲੋ ਆਪਾਂ ਜਾ ਕੇ ਲੈ ਕੇ ਆਂਦਾ ਵੀਰ ਤੋਂ ਟਰੈਕਟਰ, ਠੀਕ ਹੈ ਜੀ। ਤੇ ਮਾਡਲ ਪਿਓਰ 23 ਆ, ਐ ਨਹੀਂ ਹੈਗਾ ਵੀ 22 ਦੇ ਮਾਰਕੇ 23 ਦੀ ਕਾਪੀ ਆ। ਟਾਇਰਾਂ ਟੂਰਾਂ ਦੇ ਸਾਰੇ ਮਾਰਕੇ 23 ਦੇ ਹੀ ਆ ਟਰੈਕਟਰ ਦੇ, ਠੀਕ ਆ। ਮੁਰਲੇ ਟਾਇਰਾਂ ਦੇ, ਪਿਛਲਿਆਂ ਦੇ ਗੁੱਡਈਅਰ ਦੇ ਟਾਇਰ ਆ, 5 ਸਟਾਰ ਹੈ ਤੇ ਸਾਈਡ ਕਲੱਚ ਹੈ IPTO ਵਾਲਾ, ਠੀਕ ਆ। ਤੇ ਬਾਕੀ ਹੋਰ ਵੀਰੇ ਕਰਨ ਵੀ ਕੋਈ ਦੱਸਣਾ ਟਰੈਕਟਰ ਬਾਰੇ?
ਸਭ ਤਾਂ ਦੱਸਤਾ ਫਿਰ ਤਾਂ ਯਾਰ।
ਅੱਛਾ, ਤੂੰ ਬੋਲਦਾ ਨਹੀਂ, ਫਿਰ ਮੈਨੂੰ ਦੱਸਣਾ ਪੈਂਦਾ ਯਾਰ। ਕਰਨ ਵੀ ਵੀਰੇ, ਇੱਕ ਹੋਰ ਦੇਖ, ਮੈਨੂੰ ਜਿਹੜਾ ਕੰਮ ਵਧੀਆ ਲੱਗਿਆ, ਜਸ਼ਨ ਵੀਰੇ ਦਿਖਾਈ ਮਾੜਾ ਕੋਲੋਂ ਆ ਕੇ। ਆ ਬਾਈ ਨੇ ਦੇਖਿਆ ਇਹਨੂੰ ਬਕਸੇ ਲਵਾਏ ਹੋਏ ਆ, ਠੀਕ ਹੈ। ਦੇਖ ਬਾਈ ਕਿੰਨੇ ਵਧੀਆ ਤਰੀਕੇ ਨਾਲ ਲੱਗੇ ਹੋਏ ਆ, ਨਾ ਇਹਦਾ ਕੋਈ ਵਿਗਾੜ ਆ। ਜਿਹੜੇ
ਉੱਚੇ ਚੱਕਵੇਂ ਲੱਗੇ ਵੇ ਨਾਲੇ।
ਹੈਂ?
ਉੱਚੇ ਚੱਕਵੇਂ ਲੱਗੇ ਵੇ।
ਹਾਂ ਬਾਈ, ਨਾ ਤਾਂ ਇਹਦਾ ਕੋਈ ਇੱਥੇ ਨੂੰ ਡਿੱਕਾ ਚੜ੍ਹਨੇ, ਨਾ ਬੈਠਣ ਦਾ ਡਿੱਕਾ।
ਹਾਂ।
ਠੀਕ ਹੈ, ਵੱਜਦੇ ਵਧੀਆ, ਆਵਾਜ਼ ਵੀ ਵਧੀਆ, ਯਾਨੀ ਕਿ ਮੈਨੂੰ ਪੂਰੇ ਵਧੀਆ ਲੱਗੇ ਇਹ, ਮੁੱਕਦੀ ਗੱਲ। ਜਸ਼ਨ ਵੀਰੇ, ਲਿਆ ਦੀ ਮੀਟਰ ਰੀਡਿੰਗ ਦਿਖਾ ਦਈਏ ਮਾੜੀ ਜੀ ਟਰੈਕਟਰ ਦੀ। ਲੋ ਜੀ, 261 ਘੰਟੇ ਬਾਈ ਮੀਟਰ ਦੇ ਵਿੱਚ ਟਰੈਕਟਰ ਜੈਨੂਅਨ ਚੱਲਿਆ ਹੋਇਆ ਬਾਈ, ਠੀਕ ਆ। 5 ਕਿਲੋਮੀਟਰ ਵੀ ਬਾਈ ਅੱਗੇ ਪਿੱਛੇ ਹੋਇਆ ਟਰੈਕਟਰ, ਛੇੜਖਾਨੀ ਹੋਈ, ਕੱਲ੍ਹ ਨੂੰ ਵੀ ਕੋਈ ਬੰਦਾ ਸਾਲ ਨੂੰ ਵੀ ਸਾਬਤ ਕਰ ਦੇਵੇ ਗੱਲ, ਤਾਂ ਵੀ ਆਪਣੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਲੋ ਜੀ, ਆਵਾਜ਼ ਚੈੱਕ ਕਰ ਲਓ ਭਾਈ ਬਣ ਕੇ ਇੱਕ ਵਾਰ। ਇੱਧਰ ਨੂੰ ਆ ਕੇ ਦਿਖਾ ਦਿਓ। ਵੈਸੇ ਵੀਰੇ ਇਹਨੂੰ ਸਟਾਰਟ ਕਰਨ ਦੀ ਲੋੜ ਨਹੀਂ ਹੈਗੀ 250 ਵਾਲੇ ਨੂੰ, ਆਪਾਂ ਫਿਰ ਵੀ ਤੁਹਾਨੂੰ ਸਟਾਰਟਿੰਗ ਵਗੈਰਾ ਦਿਖਾਤੀ ਟਰੈਕਟਰ ਦੀ, ਠੀਕ ਹੈ। ਬੈਟਰੀ ਬੂਟਰੀ ਬਕਸਾ ਦੇਖ ਵੀਰੇ, ਐਨ ਕਿਤੋਂ ਵੀ ਟਰੈਕਟਰ ਨੂੰ ਸਕ੍ਰੈਚ ਨਹੀਂ, ਵੀਰ ਨੇ ਬਹੁਤ ਸਾਂਭ ਕੇ ਟਰੈਕਟਰ ਰੱਖਿਆ ਹੋਇਆ, ਠੀਕ ਹੈ ਜੀ। ਤੇ ਹੁਣ ਗੱਲ ਰਹੀ ਟਰੈਕਟਰ ਦੇ ਰੇਟ ਦੀ। ਕਰਨ ਵੀ ਵੀਰੇ, ਪਾ ਚਾਨਣਾ ਰੇਟ ਬਾਰੇ ਵੀਰੇ।
ਤੁਸੀਂ ਉਹ ਦੱਸ ਦਿਓ ਹੁਣ।
ਅੱਛਾ, ਤੂੰ ਵੀ ਦੱਸਿਆ ਕਰ ਕੁਛ ਯਾਰ, ਫਿਰ ਤੂੰ ਕਹਿੰਦਾ ਬੋਲਣ ਨਹੀਂ ਦਿੰਦਾ।
ਮੈਂ ਦੱਸ ਦੇ ਕੋਈ।
ਤੇ ਮੁੰਡਾ ਬਾਈ ਥੋੜਾ ਜਿਹਾ ਵਿਚਾਰਾ ਜੱਕਦਾ ਥੋੜਾ ਜਿਹਾ, ਇਹ ਊਂ ਵੀ ਦੇਖਿਆ ਰੇਟ ਮੰਗਣ ਲੱਗਿਆ ਸ਼ਰਮ ਜਾਂਦਾ, ਪਤਾ ਨਹੀਂ ਕਿਆ ਚੱਕਰ ਹੈ। ਜੇ ਕੋਈ ਗਾਹਕ ਆਉਂਦਾ ਦੇਖਣ ਤਾਂ ਇਹ ਕਹਿ ਦਿੰਦਾ ਬਾਈ ਅੰਦਰ ਬੈਠਾ ਬਾਈ, ਉਹਨੂੰ ਪਤਾ, ਆਪ ਦੱਸਦੇ ਨਹੀਂ ਰੇਟ ਇਹ। ਤੇ ਜਸ਼ਨ ਵੀਰੇ, ਮਾੜਾ ਥੱਲੇ ਆ ਜਾਣਾ। ਬੰਦਾ ਬਾਈ ਇਹਨਾਂ ਨੂੰ ਉੱਪਰ ਬੈਠਾ ਹੀ ਬੋਲੀ ਜਾਂਦਾ।
ਤੇ ਵੀਰੇ ਹੁਣ ਆਪਾਂ ਇਹਦੇ ਲਾਸਟ ਵਿੱਚ ਰੇਟ ਬਾਰੇ ਚਾਨਣਾ ਪਾ ਦਿੰਦੇ ਆ ਜੀ। ਇਹਦਾ ਮੁੱਲ ਹੈਗਾ ਜੀ 7,60,000 ਰੁਪਈਆ, ਠੀਕ ਹੈ ਜੀ। ਤੇ ਬਹੁਤ ਸਾਰੇ ਵੀਰਾਂ ਦੇ ਕਮੈਂਟ ਆ ਜਾਂਦੇ ਆ ਵੀ ਨਵਾਂ ਇੰਨੇ ਦਾ ਜੀ, 8 ਲੱਖ ਦਾ, ਨਵਾਂ 8.20 ਦਾ, 8.30 ਦਾ ਏ, ਠੀਕ ਹੈ ਜੀ। ਤੇ ਉਹਦੇ ਬਾਰੇ ਬਾਈ ਆਪਾਂ ਕਿਸੇ ਨਾਲ ਕੋਈ ਵੀ ਡਿਸਕਸ਼ਨ ਨਹੀਂ ਕਰ ਸਕਦੇ, ਕਿਉਂਕਿ ਸਾਡੇ ਤਾਂ ਜਮਾਂ ਨਾਲ ਏਜੰਸੀ ਆ, ਚਾਰ ਦੁਕਾਨਾਂ ਛੱਡ ਕੇ। ਅਸੀਂ ਆਮ ਤੌਰ ਤੇ ਨਵੇਂ ਟਰੈਕਟਰ ਦੇ ਸੌਦੇ ਕਰਾਉਂਦੇ, ਸਾਨੂੰ ਸਾਰਾ ਪਤਾ ਵੀ ਨਵਾਂ ਕਿੰਨੇ ਦਾ ਟਰੈਕਟਰ, ਠੀਕ ਹੈ ਜੀ।
ਨਵਾਂ ਕਿੰਨੇ ਦਾ, ਪੁਰਾਣਾ ਕਿੰਨੇ ਦਾ।
ਬਿਲਕੁਲ ਜੀ, ਬਿਲਕੁਲ। ਹਰੇਕ ਟਰੈਕਟਰ ਦਾ ਮਾਡਲ ਦਾ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਹੁੰਦਾ ਟਰੈਕਟਰ ਦਾ। ਠੀਕ ਹੈ ਜੀ।
ਹਾਂਜੀ,
ਇੱਕ ਵਾਰ ਵੀਰਾਂ ਨੂੰ ਬੇਨਤੀ ਆਹੇ ਵੀ ਇੱਕ ਵਾਰ ਆ ਕੇ ਟਰੈਕਟਰ ਜ਼ਰੂਰ ਦੇਖਿਓ ਕੋਲੋਂ, ਠੀਕ ਹੈ ਜੀ। ਜੇ ਕੋਈ ਮੇਰਾ ਵੀਰ, ਬਹੁਤ ਦੋ ਤਿੰਨ ਵੀਰ ਹੈਗੇ ਆ, ਪਤਾ ਨਹੀਂ ਕੌਣ ਹੈ, ਉਹ ਹਰੇਕ ਵੀਡੀਓ ਥੱਲੇ ਕਮੈਂਟ ਕਰਦੇ ਆ ਵੀ ਟਰੈਕਟਰ ਪੇਂਟ ਹੋਇਆ ਵਾ, ਠੀਕ ਹੈ। ਜੇ ਟਰੈਕਟਰ ਬਾਈ ਕਿਤੋਂ ਵੀ ਟੱਚਿੰਗ ਵੀ ਹੋਈ ਟਰੈਕਟਰ ਨੂੰ, ਤਾਂ ਟਰੈਕਟਰ ਬਿਨਾਂ ਪੈਸਿਆਂ ਤੋਂ ਦੇਣ ਦੀ ਗਾਰੰਟੀ ਦਊਂਗਾ ਰਿਟਰਨ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਬਾਈ ਜਿਹਨੇ ਵੀ ਟਰੈਕਟਰ ਦੇਖਣ ਆਉਣਾ ਹੋਇਆ ਤਾਂ ਫੋਨ ਕਰਕੇ ਆਇਓ, ਨੰਬਰ ਆਪਾਂ ਨੇ ਪਾ ਦੇਣਾ ਸਕਰੀਨ ਤੇ, ਬੋਲ ਵੀ ਦਿੰਦੇ ਆ, 9872204427, ਠੀਕ ਹੈ ਜੀ। ਤੇ ਬਾਕੀ ਹੋਰ ਕਿਸੇ ਵੀਰ ਨੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਇਆ ਤਾਂ ਉਹ ਵੀ ਕੱਟ ਲਾਂਗੇ ਜੀ। ਟਰੈਕਟਰ ਤੁਹਾਡਾ ਮਾਡਲ ਦੇ ਹਿਸਾਬ ਨਾਲ, ਟਰੈਕਟਰ ਕੰਡੀਸ਼ਨ ਦੇ ਹਿਸਾਬ ਨਾਲ ਵਿੱਚ ਕੱਟ ਹੋ ਜਾਊਗਾ। ਤੇ ਇਹਦਾ ਆਪਾਂ ਦੁਬਾਰਾ ਫੇਰ ਦੱਸ ਦਿੰਦੇ, ਜਿਹੜਾ ਇਹਦਾ ਨੰਬਰ ਚੇਂਜ ਕਰਾਉਣ ਦਾ ਖਰਚਾ ਹੋਇਆ ਉਹ ਬਾਈ ਆਪਾਂ ਕਰਾਂਗੇ। ਜਿਹੜਾ ਟਰੈਕਟਰ ਨਾਮ ਕਰਾਉਣ ਦਾ ਖਰਚਾ ਹੋਇਆ ਟਰਾਂਸਫਰ ਦਾ, ਉਹ ਬਾਈ ਖਰਚਾ ਤੁਹਾਡਾ ਹੋਊਗਾ, ਠੀਕ ਹੈ ਜੀ।
ਆਪਣਾ ਆਪ ਕਰੂੰਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜੀ ਗੱਲ ਪਹਿਲਾਂ ਹੋ ਜਾਵੇ ਉਹੀ ਵਧੀਆ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।